ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਉਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਧਰਮ ਦੇ ਕਿਸੇ ਅੰਦਰੂਨੀ ਮਸਲੇ ਦੇ ਵਿੱਚ ਦਖਲ ਨਹੀਂ ਦੇ ਸਕਦੀ। ਸਰਕਾਰ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਦਖਲ ਅੰਦਾਜ਼ੀ, ਉਹ ਬੰਦ ਕੀਤੀ ਜਾਵੇ। ਸਰਕਾਰ ਵੱਲੋਂ ਜਿਹੜੀ ਸਿੱਟ ਬਣਾਈ ਆ ਪਰਚਾ ਦਰਜ ਕਰਕੇ ਤਿੰਨ ਸੌ ਅਠਾਈ ਸਰੂਪਾਂ ਦੇ ਮਸਲੇ ਦੇ ਉੱਤੇ, ਉਹਦੇ ਵਿੱਚ ਜਿਨ੍ਹਾਂ ਮੈਂਬਰਾਂ ਦੇ ਉੱਤੇ ਪਰਚਾ ਦਰਜ ਹੋਇਆ ਵਾ, ਉਹ ਸਰਕਾਰ ਨੂੰ ਜਾਂ ਸਿੱਟ ਨੂੰ ਕੋਈ ਵੀ ਸਹਿਯੋਗ ਨਾ ਕਰੇ। ਔਰ ਇਸ ਤੋਂ ਪਹਿਲਾਂ, ਜਥੇਦਾਰ ਸਾਹਿਬ ਤੋਂ ਪਹਿਲਾਂ ਜਿਹੜਾ ਵਾ ਉਹ ਐਸਜੀਪੀਸੀ ਦੇ ਪ੍ਰਧਾਨ ਆ ਜਿਹੜੇ ਮਾਣਯੋਗ ਐਡਵੋਕੇਟ ਸਾਰ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਇੱਕ ਪ੍ਰੈਸ ਨੋਟ ਜਾਰੀ ਕੀਤਾ ਸੀਗਾ ਕਿ ਇਹ ਸਾਡਾ ਅੰਦਰੂਨੀ ਮਸਲਾ ਹੈ, ਸਰਕਾਰ ਅਤੇ ਪੁਲਿਸ ਇਹਦੇ ਵਿੱਚ ਦਖਲ ਨਾ ਦੇਵੇ। ਤੇ ਅੱਜ ਫੇਰ ਧਾਮੀ ਸਾਹਿਬ ਵੱਲੋਂ ਇੱਕ ਬੜੀ ਲੰਬੀ ਚੌੜੀ ਜਿਹੜੀ ਪ੍ਰੈਸ ਕਾਨਫਰੰਸ ਉਹ ਕੀਤੀ ਗਈ, ਕਰੀਬ ਪੰਤਾਲੀ ਮਿੰਟ ਦੇ ਕਰੀਬ ਜਿਹੜੀ ਉਹ ਪ੍ਰੈਸ ਕਾਨਫਰੰਸ ਅੱਜ ਮੈਂ ਸੁਣਦਾ ਸੀਗਾ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਹੈ ਕਿ ਪੰਜਾਬ ਪੁਲਿਸ ਐਸਜੀਪੀਸੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਵਿੱਚ ਦਖਲ ਨਹੀਂ ਦੇ ਸਕਦੀ। ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਸਾਹਿਬ ਦੇ ਗਾਇਬ ਆ, ਉਹ ਪੈਸੇ ਦਾ ਹੇਰ ਫੇਰ ਹੈ, ਹੋਰ ਉਹਦੇ ਵਿੱਚ ਕੋਈ ਗੱਲ ਨਹੀਂ। ਇਸ ਤੋਂ ਪਹਿਲਾਂ ਧਾਮੀ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਸ਼੍ਰੋਮਣੀ ਕਮੇਟੀ ਦੇ ਅਦਾਰੇ ਦੇ ਵਿੱਚ ਦਸ ਬਾਰਾਂ ਰੋਜ਼ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਵਾ, ਕੀ ਐਸਜੀਪੀਸੀ ਇਹਨਾਂ ਘਟਨਾਵਾਂ ਦੇ ਉੱਤੇ ਰੋਜ਼ ਪਰਚੇ ਦਰਜ ਕਰਾਉਣ ਤੁਰ ਪਵੇ? ਮੈਂ ਧਾਮੀ ਸਾਹਿਬ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਬਹੁਤ ਸਾਰੇ ਪਰਚੇ ਆ ਜਿਹੜੀਆਂ ਘਟਨਾਵਾਂ ਸ਼੍ਰੋਮਣੀ ਕਮੇਟੀ ਦੀ ਹਦੂਦ ਦੇ ਅੰਦਰ, ਹਰਮੰਦਰ ਸਾਹਿਬ ਦੀ ਹਦੂਦ ਦੇ ਅੰਦਰ, ਗੁਰੂ ਮਹਾਰਾਜ ਦੇ ਘਰ ਦੀ ਹਦੂਦ ਦੇ ਅੰਦਰ ਹੁੰਦੀਆਂ ਵਾ, ਤੇ ਐਸਜੀਪੀਸੀ ਜਿਹੜੀ ਉਹ ਪੁਲਿਸ ਨੂੰ ਚਿੱਠੀਆਂ ਲਿਖਦੀ ਰਹਿੰਦੀ ਆ, ਚਾਹੇ ਉਹ ਕਿਸੇ ਕੰਪਨੀ ਨੇ ਆਪਣੇ ਪੈਕਟ ਦੇ ਉੱਤੇ ਫੋਟੋ ਲਾ ਲਈ ਹੋਵੇ ਹਰਮੰਦਰ ਸਾਹਿਬ ਦੀ, ਚਾਹੇ ਮੈਕਡੋਨਲਡ ਕੰਪਨੀ ਨੇ ਆਪਣੇ ਉੱਤੇ ਹਰਮੰਦਰ ਸਾਹਿਬ ਦੀ ਲੋਗੋ ਦੇ ਉੱਤੇ ਫੋਟੋ ਨਾਲ ਵਰਤੋਂ ਕਰ ਲਈ ਹੋਵੇ। ਕੀ ਤੁਸੀਂ ਉਹਨਾਂ ਮਸਲਿਆਂ ਦੇ ਵਿੱਚ ਪੁਲਿਸ ਨੂੰ ਨਹੀਂ ਲਿਖਦੇ? ਕੀ ਅੰਦਰ ਕਿਸੇ ਬੱਚੀ ਬੱਚੀ ਨੇ ਰੀਲ ਬਣਾ ਲਈ ਹੋਵੇ, ਆਪਾਂ ਉਹਦਾ ਵੀ ਤੇ ਪਰਚਾ ਦਰਜ ਕਰਾਉਣ ਲਈ ਪੁਲਿਸ ਦੇ ਕੋਲ ਹੀ ਜਾਂਦੇ ਆ। ਗੁਰੂ ਘਰ 'ਚ ਇੱਕ ਨਹੀਂ, ਦੋ ਨਹੀਂ, ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਚੋਰੀ ਹੋਏ ਆ, ਜਿਹੜੇ ਗਾਇਬ ਹੋਏ ਆ, ਜਿਨ੍ਹਾਂ ਨੂੰ ਤੁਸੀਂ ਪੈਸੇ ਦੀ ਹੇਰਾਫੇਰੀ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਵੀ ਪਰਚਾ ਕਿਉਂ ਦਿੱਤਾ ਗਿਆ ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਆ। ਗੁਰੂ ਮਹਾਰਾਜ ਨੂੰ ਲਿਵਿੰਗ ਗੁਰੂ ਮੰਨਿਆ ਗਿਆ ਦੁਨੀਆ ਦੇ ਵਿੱਚ, ਜੀਂਦੇ ਜਾਗਦੇ ਗੁਰੂ ਮੰਨਿਆ ਗਿਆ ਉਹਨਾਂ ਨੂੰ, ਤੇ ਤਿੰਨ ਸੌ ਅਠਾਈ ਜਿਹੜੇ ਸਰੂਪ ਮਹਾਰਾਜ ਦੇ ਗਾਇਬ ਨੇ ਔਰ ਤੁਸੀਂ ਉਹਦੇ ਉੱਤੇ ਇਤਰਾਜ਼ ਕਰਦੇ ਹੋ ਵੀ ਪਰਚਾ ਕਿਉਂ ਦਰਜ ਕੀਤਾ ਗਿਆ ਵਾ। ਗੁਰੂ ਮਹਾਰਾਜ ਦੇ ਸਰੂਪਾਂ ਦੇ ਨਾਲ ਜੇ ਧਾਰਮਿਕ ਕੁਤਾਹੀ ਹੋਈ ਹੁੰਦੀ ਤੇ ਤੁਸੀਂ ਬੇਸ਼ੱਕ ਪੰਜਾਬ ਸਰਕਾਰ ਨੂੰ, ਸਿੱਖ ਸੰਗਤ ਨੂੰ ਜਾਂ ਸਾਡੇ ਵਰਗੇ ਬੋਲਣ ਵਾਲਿਆਂ ਨੂੰ ਕਹਿੰਦੇ, ਪੰਜਾਬ ਪੁਲਿਸ ਨੂੰ ਕਹਿੰਦੇ ਕਿ ਤੁਸੀਂ ਇਹਦੇ ਵਿੱਚ ਦਖਲ ਨਾ ਦਿਓ, ਇਹਦੇ ਵਿੱਚ ਕੋਈ ਧਾਰਮਿਕ ਕੁਤਾਹੀ ਨਹੀਂ ਹੋਈ। ਚੋਰੀ ਜਾਂ ਪੈਸੇ ਦੀ ਹੇਰਾਫੇਰੀ ਦੀ ਜਿਹੜੀ ਤਫਤੀਸ਼ ਆ ਉਹ ਤੁਸੀਂ ਕਿਵੇਂ ਕਰ ਸਕਦੇ ਹੋ? ਕਿਹੜੀ ਐਫ ਬੀ ਆਈ ਏਜੰਸੀ ਆਪਣੇ ਕੋਲ, ਕਿਹੜੀ ਸੀ ਆਈ ਏ ਏਜੰਸੀ ਆਪਣੇ ਕੋਲ ਕਿ ਆਪਾਂ ਸਾਰਾ ਸਿਸਟਮ ਆਪਣੇ ਕੋਲ ਹੀ ਆਪਾਂ ਜਾਂਚ ਆਪੇ ਹੀ ਕਰ ਲਵਾਂਗੇ? ਫਿਰ ਤੇ ਆਪਾਂ ਨੂੰ ਚਾਹੀਦਾ ਵਾ ਕਿ ਜਿੱਦਾਂ ਆਈ ਪੀ ਸੀ ਇੱਕ ਦੇਸ਼ ਦੀ ਇੰਡੀਅਨ ਪੀਨਲ ਕੋਡ ਆ, ਉਸੇ ਤਰਜ਼ ਦੇ ਉੱਤੇ ਐਸਜੀਪੀਸੀ ਦਾ ਇੱਕ ਵਿੰਗ ਬਣ ਜਾਵੇ। ਸ਼੍ਰੋਮਣੀ ਗੁਰਦੁਆਰਾ ਜਿਹੜਾ ਉਹ ਪੀਨਲ ਕੋਡ ਆ ਉਹਨੂੰ ਬਣਾ ਲਓ, ਪੁਲਿਸ ਵਿੰਗ ਵੀ ਤੁਹਾਡਾ ਆਪਣਾ ਬਣ ਜਾਵੇ, ਜੇਲ੍ਹ ਵੀ ਤੁਹਾਡੀ ਆਪਣੀ ਬਣ ਜਾਵੇ ਤੇ ਸਾਰੇ ਫੈਸਲੇ ਤੁਸੀਂ ਖੁਦ ਹੀ ਕਰਨੇ ਆ, ਆਪੇ ਹੀ ਪਰਚੇ ਦੇ ਦਿਓ, ਆਪੇ ਹੀ ਸਜ਼ਾਵਾਂ ਸੁਣਾ ਦਿਓ, ਆਪੇ ਜਿਹਨੂੰ ਬਰੀ ਕਰਨਾ ਵਾ ਕਰ ਦਿਓ। ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਹੜੀ ਚੋਰੀ ਉਹਦਾ ਮਸਲਾ ਤੁਸੀਂ ਕਿਵੇਂ ਹੱਲ ਕਰ ਸਕਦੇ ਹੋ? ਉਹਦੀ ਤਫਤੀਸ਼ ਤੁਸੀਂ ਕਿਵੇਂ ਕਰ ਸਕਦੇ ਹੋ? ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਧਾਮੀ ਸਾਹਿਬ ਤੁਹਾਨੂੰ ਕਿ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਵਾ, ਕੀ ਤੁਸੀਂ ਇਹਨੂੰ ਕਹਿੰਦੇ ਹੋ ਵੀ ਗਲਤ ਪਰਚਾ ਦਰਜ ਕੀਤਾ ਗਿਆ ਵਾ? ਜੇ ਐਸਜੀਪੀਸੀ ਦੇ ਮੁਲਾਜ਼ਮ ਹਦੂਦ ਦੇ ਅੰਦਰ ਆਪਸ ਦੇ ਵਿੱਚ ਜੇ ਝਗੜਾ ਕਰ ਲੈਣ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਇੱਕ ਦੂਜੇ ਨੂੰ ਪਹੁੰਚਾ ਦਿੰਦੇ ਹੋ, ਤੇ ਕੀ ਤੁਸੀਂ ਪੁਲਿਸ ਨੂੰ ਇਹ ਕਹਿ ਕੇ ਕਾਰਵਾਈ ਨਹੀਂ ਕਰਨ ਦਿਓਗੇ ਵੀ ਸਾਡਾ ਅੰਦਰੂਨੀ ਮਸਲਾ ਵਾ, ਸਾਡੀ ਹਦੂਦ ਦੇ ਅੰਦਰ ਦਾ ਮਸਲਾ ਵਾ ਜਾਂ ਸਾਡੇ ਆਪਸ ਦੇ ਲੋਕਾਂ ਦਾ ਮਸਲਾ ਵਾ? ਕੀ ਇਹ ਪੋਸੀਬਲ ਆ ਕਿ ਅਸੀਂ ਮਤਾ ਨੰਬਰ ਜਿਹੜਾ ਚਾਰ ਸੌ ਤਰਾਨਵੇਂ ਆ ਪੰਜ ਨੌ ਵੀਹ ਨੂੰ ਜਿਹੜਾ ਪਾਇਆ ਸੀਗਾ, ਉਹ ਤਾਂ ਪਾਇਆ ਕਿ ਸਾਨੂੰ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਪੱਤਰ ਲਿਖੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਐਸਜੀਪੀਸੀ ਨੇ ਆਪਣੇ ਮਸਲਿਆਂ ਵਿੱਚ ਕਦੇ ਵੀ ਪੁਲਿਸ ਨੂੰ ਆਉਣ ਦੀ ਆਗਿਆ ਨਹੀਂ ਦਿੱਤੀ, ਇਹ ਮਸਲਾ ਵੀ ਜਿਹੜਾ ਧਾਰਮਿਕ ਅਤੇ ਪੰਥਕ ਰਵਾਇਤਾਂ ਦੇ ਅਨੁਸਾਰ ਸੁਲਝਾਇਆ ਜਾਵੇ। ਹੁਣ ਮੈਂ ਤੁਹਾਨੂੰ ਮਤਾ ਵਿਖਾਉਣ ਲੱਗਾ ਵੀ ਆਹ ਮਤਾ ਨੰਬਰ ਆ ਜਿਹੜਾ ਚਾਰ ਸੌ ਤਰਾਨਵੇਂ ਆ ਪੰਜ ਨੌ ਜਿਹੜਾ ਦੋ ਹਜ਼ਾਰ ਵੀਹ ਨੂੰ ਪਾਇਆ ਗਿਆ। ਇਹ ਵੱਖ-ਵੱਖ ਜਥੇਬੰਦੀਆਂ ਨੇ ਨਹੀਂ, ਇਹ ਸਾਰ ਤਰਲੋਚਨ ਸਿੰਘ ਸਾਬਕਾ ਐਮਪੀ ਜਿਹੜੇ ਰਹੇ ਆ ਔਰ ਚੇਅਰਮੈਨ ਰਹੇ ਆ ਘੱਟ ਗਿਣਤੀਆਂ ਦੇ, ਜਿਨ੍ਹਾਂ ਬਾਰੇ ਜੱਗ ਜ਼ਾਹਰ ਆ ਵੀ ਉਹ ਸਾਰ ਸਵਰਗਵਾਸੀ ਸਾਰ ਪ੍ਰਕਾਸ਼ ਸਿੰਘ ਬਾਦਲ ਦੇ ਤੇ ਓਮ ਪ੍ਰਕਾਸ਼ ਚੌਟਾਲਾ ਦੇ ਜਿਹੜੇ ਉਹ ਬੈਸਟ ਫਰੈਂਡ ਸੀਗੇ, ਪੱਕੇ ਉਹ ਦੋਸਤ ਸੀਗੇ, ਉਹਨਾਂ ਦਾ ਹਵਾਲਾ ਦੇ ਕੇ ਇਹ ਮਤਾ ਪਾਇਆ ਗਿਆ ਕਿ ਉਹਨਾਂ ਨੇ ਸਾਨੂੰ ਲਿਖਿਆ ਵੀ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਣੀ ਚਾਹੀਦੀ। ਪਰ ਉਸ ਤੋਂ ਠੀਕ ਇੱਕ ਹਫ਼ਤਾ ਪਹਿਲਾਂ, ਮਹਿਜ ਸੱਤ ਦਿਨ ਪਹਿਲਾਂ ਆ ਇੱਕ ਮਤਾ ਨੰਬਰ ਆ ਚਾਰ ਸੌ ਛਿਆਹਠ ਸਤਾਈ ਅੱਠ ਵੀਹ ਨੂੰ, ਇਹ ਪੂਰੀ ਡਿਟੇਲ ਇਹਦੇ ਬਾਰੇ ਤੁਸੀਂ ਸਿਰਫ ਇੰਨਾ ਹੀ ਦੱਸਿਆ ਵੀ ਆਹ ਮਤਾ ਪਾਇਆ ਸੀਗਾ, ਇਹਦੀ ਪੂਰੀ ਡਿਟੇਲ ਤੇ ਤੁਸੀਂ ਦਿੱਤੀ ਨਹੀਂ। ਉਹ ਮੈਂ ਤੁਹਾਨੂੰ ਦੱਸਣ ਲੱਗਾ ਵਾਂ, ਜਿਸ ਦੇ ਵਿੱਚ ਸਪਸ਼ਟ ਲਿਖਿਆ ਗਿਆ ਕਿ ਚੌਵੀ ਅੱਠ ਵੀਹ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਪੱਤਰ ਨੰਬਰ ਆ ਜਿਹੜਾ ਵੀਹ ਬਟਾ ਇੱਕ ਸੌ ਚਾਲੀ ਪੰਜ ਸਿੰਘ ਸਾਹਿਬਾਨ ਦੇ ਜਿਹਦੇ ਵਿੱਚ ਆਦੇਸ਼ ਆ, ਉਹਦੇ ਅਨੁਸਾਰ ਇੱਕ ਰਿਪੋਰਟ ਸਾਡੇ ਕੋਲ ਭੇਜੀ ਗਈ ਐਸਜੀਪੀਸੀ ਕੋਲ, ਜਿਸ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਾਰ ਈਸ਼ਰ ਸਿੰਘ ਐਡਵੋਕੇਟ ਦੀ ਅਗਵਾਈ ਵਾਲੀ ਇੱਕ ਕਮੇਟੀ ਬਣਾਈ ਸੀ, ਜਿਹਦੀ ਜਾਂਚ ਕਮਿਸ਼ਨ ਨੇ ਜਿਹੜਾ ਜਾਂਚ ਕਮਿਸ਼ਨ ਬਿਠਾਇਆ ਸੀਗਾ, ਉਹਦੀ ਰਿਪੋਰਟ ਦੇ ਅਨੁਸਾਰ ਇਹ ਦੱਸਿਆ ਗਿਆ ਕਿ ਸ਼੍ਰੋਮਣੀ ਕਮੇਟੀ ਵਿਭਾਗਾਂ ਵਿੱਚ ਕੰਮ ਕਰਦੇ ਅਧਿਕਾਰੀਆਂ ਕਰਮਚਾਰੀਆਂ ਦੀ ਨਿੱਜੀ ਲਾਲਸਾ, ਬੇਈਮਾਨੀ, ਮਿਲੀ ਭੁਗਤ ਕਰਕੇ ਐਸਜੀਪੀਸੀ ਤੇ ਸਿੱਖ ਕੌਮ ਦੀ ਬਹੁਤ ਜ਼ਿਆਦੀ ਜਿਹੜੀ ਉਹ ਨਮੋਸ਼ੀ ਹੋਈ ਆ। ਇਹਨਾਂ ਡਿਊਟੀ ਦੇ ਵਿੱਚ ਕੁਤਾਹੀਆਂ ਵਰਤਦਿਆਂ, ਆਪਣੇ ਕੰਮ ਦੇ ਵਿੱਚ ਕੁਤਾਹੀਆਂ ਵਰਤਦਿਆਂ ਅਮਾਨਤ ਦੇ ਵਿੱਚ ਖਿਆਨਤ ਹੀ ਨਹੀਂ ਕੀਤੀ, ਜਿਸ ਨੂੰ ਕਿਸੇ ਇਹਨਾਂ ਅਮਾਨਤ ਦੇ ਵਿੱਚ ਖਿਆਨਤ ਕੀਤੀ ਆ, ਇਹਨੂੰ ਕਿਸੇ ਤਰੀਕੇ ਵੀ ਜਿਹੜਾ ਉਹ ਮਾਫ ਨਹੀਂ ਕੀਤਾ ਜਾ ਸਕਦਾ। ਇਸ ਰਿਪੋਰਟ ਦੇ ਵਿੱਚ ਗਿਆਰਾਂ ਨਾਮ ਦਿੱਤੇ ਗਏ, ਫੌਜਦਾਰੀ ਕੇਸ ਕਰਨ ਦਾ ਕਿਹਾ, ਜਿਹਦੇ ਉੱਤੇ ਪਰਚਾ ਦਰਜ ਹੋਣਾ ਸੀਗਾ। ਫੌਜਦਾਰੀ ਕੇਸ ਦਾ ਮਤਲਬ ਇਹ ਆ ਵੀ ਪਰਚੇ ਦਰਜ ਕਰਾਉਣੇ ਸੀਗੇ। ਉਹਦੇ ਵਿੱਚ ਸਤਿੰਦਰ ਸਿੰਘ ਕੋਹਲੀ, ਇਹ ਵੀ ਪ੍ਰਵਾਨ ਕੀਤਾ ਗਿਆ ਇਸ ਮਤੇ ਦੇ ਵਿੱਚ ਕਿ ਸਤਿੰਦਰ ਸਿੰਘ ਕੋਹਲੀ ਜਿਹੜਾ ਸੀਏ ਆ, ਜਿਹੜਾ ਚਾਰਟਰਡ ਅਕਾਊਂਟੈਂਟ ਆ, ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਸੇਵਾਵਾਂ ਜਿਹੜਾ ਦਿੰਦਾ ਵਾ ਉਹਨੂੰ, ਉਹ ਸੇਵਾਵਾਂ ਤੁਰੰਤ ਜਿਹੜੀਆਂ ਖਤਮ ਕੀਤੀਆਂ ਜਾਂਦੀਆਂ ਵਾ। ਇਹ ਸੀਏ ਬਾਰੇ ਵੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਵਾਂ ਕਿ ਕਰੋੜ ਸਵਾ ਕਰੋੜ ਰੁਪਈਆ ਸਾਲ ਦਾ ਉਹਦੀ ਤਨਖਾਹ ਸੀਗੀ, ਦਸ ਬਾਰਾਂ ਲੱਖ ਰੁਪਈਆ ਮਹੀਨਾ ਉਹ ਗੁਰੂ ਘਰ ਤੋਂ ਜਿਹੜਾ ਸੀਏ ਲੈਂਦਾ ਰਿਹਾ ਵਾ ਸੰਗਤ ਦਾ ਪੈਸਾ। ਇੱਥੇ ਇੱਕ ਸਵਾਲ ਇਹ ਵੀ ਖੜਾ ਹੁੰਦਾ ਕਿ ਇੱਥੇ ਸਾਡੇ ਨਾਲ ਹੀ ਡੇਰਾ ਹੈ, ਰਾਧਾ ਸੁਆਮੀ ਜਿਹੜਾ ਡੇਰਾ ਹੈ, ਉੱਥੇ ਜਾ ਕੇ ਤੁਸੀਂ ਵੇਖੋ ਨਾ, ਕਰੋੜਾਂ ਰੁਪਈਆਂ ਦਾ ਪੈਕੇਜ ਛੱਡ ਕੇ ਦੁਨੀਆ ਭਰ ਚੋਂ ਲੋਕ ਉੱਥੇ ਇੰਜੀਨੀਅਰ, ਸੀਏ ਉਹ ਮੁਫਤ ਦੇ ਵਿੱਚ ਸੇਵਾਵਾਂ ਨਿਭਾਉਣ ਆਉਂਦੇ ਆ ਉਸ ਡੇਰੇ ਦੇ ਵਿੱਚ। ਤੇ ਐਸਜੀਪੀਸੀ ਦੇ ਵਿੱਚ ਇਹੋ ਜਿਹੀਆਂ ਸੇਵਾਵਾਂ ਕਿਉਂ ਨਹੀਂ ਲਈਆਂ ਜਾ ਸਕਦੀਆਂ? ਲੋਕ ਨੌਜਵਾਨ ਤੱਕ ਆਪਣੀ ਮਤਲਬ ਵੀ ਪੰਜਾਹ ਸਾਲ ਤੋਂ ਥੱਲੇ ਜਿਹੜੇ ਰਿਟਾਇਰ ਵੀ ਨਹੀਂ ਹੋਏ ਹੁੰਦੇ, ਉਹ ਵੀ ਆਪਣੇ ਪੈਕੇਜ ਛੱਡ ਕੇ ਡੇਰੇ ਨੂੰ ਸਮਰਪਿਤ ਹੋ ਜਾਂਦੇ ਆ। ਤੇ ਸਾਡੀ ਸੰਸਥਾ ਤੇ ਏਡੀ ਵੱਡੀ ਆ, ਇੱਥੇ ਤੁਹਾਨੂੰ ਇਹੋ ਜਿਹੇ ਲੋਕ ਲੱਭਦੇ ਹੀ ਨਹੀਂ। ਫਿਰ ਫੇਰ ਸਵਾ ਜਿਹੜਾ ਕਰੋੜ ਰੁਪਈਆ ਸਾਲ ਦਾ ਕੀ ਦੇਣ ਦੀ ਲੋੜ ਸੀਗੀ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ, ਇੱਕ ਬੜਾ ਵੱਡਾ ਧੱਬਾ ਵਾ ਵੀ ਸ਼੍ਰੋਮਣੀ ਕਮੇਟੀ ਕੋਲ ਸਾਡੇ ਕੋਲ ਇਹੋ ਜਿਹੇ ਕੋਈ ਬੰਦੇ ਹੀ ਨਹੀਂ ਹੈਗੇ ਕਿ ਜਿਹੜੇ ਮੁਫਤ ਸੇਵਾਵਾਂ ਦੇ ਸਕਣ। ਇਸ ਤੋਂ ਬਾਅਦ ਜਦੋਂ ਇਹ ਮਤਾ ਪਾਸ ਹੁੰਦਾ, ਜਦੋਂ ਇਹਦੇ ਵਿੱਚ ਦੋਸ਼ੀ ਠਹਿਰਾਏ ਜਾਂਦੇ ਆ, ਇਸ ਤੋਂ ਤੁਰੰਤ ਬਾਅਦ ਸਾਰ ਗੋਬਿੰਦ ਸਿੰਘ ਲੌਂਗੋਵਾਲ, ਜਿਹੜੇ ਤੁਹਾਡੇ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ, ਉਹ ਇੱਕ ਪ੍ਰੈਸ ਵੀ ਕਿੰਨਾ ਕਿੰਨਾ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਆ, ਕਿੰਨਾ ਕਿੰਨਾ ਲੋਕਾਂ ਦੇ ਉੱਤੇ ਵਿਭਾਗੀ ਕਾਰਵਾਈ ਹੋਣੀ ਆ, ਇਹ ਤੁਸੀਂ ਤੈਅ ਕਰੋਗੇ। ਤੁਹਾਡੀ ਡਿਊਟੀ ਲਾਈ ਗਈ ਸੀ ਔਰ ਪਰਚਾ ਦਰਜ ਕਰਾਉਣ ਦੇ ਬਜਾਏ ਤੁਸੀਂ ਆਹ ਡਿਊਟੀ ਨਿਭਾ ਰਹੇ ਹੋ। ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਦੀ ਬਜਾਏ ਜਿਹੜੀ ਤੁਹਾਡੀ ਉਸ ਵੇਲੇ ਦੇ ਪ੍ਰਧਾਨ ਨੇ ਡਿਊਟੀ ਲਾਈ ਸੀ, ਤੇ ਤੁਸੀਂ ਆਹ ਸਵਾਲ ਖੜੇ ਕਰ ਰਹੇ ਹੋ ਵੀ ਪਰਚਾ ਕਿਉਂ ਦਰਜ ਕੀਤਾ ਗਿਆ। ਹੁਣ ਸਵਾਲ ਇਹ ਹੈ ਧਾਮੀ ਸਾਹਿਬ ਕਿ ਪੰਜ ਸਿੰਘ ਸਹਿਬਾਨ ਦਾ ਫੈਸਲਾ, ਇੱਕ ਪੰਜ ਸਿੰਘ ਸਹਿਬਾਨ ਦੇ ਫੈਸਲੇ ਦੇ ਉੱਤੇ ਸਾਰ ਤਰਲੋਚਨ ਸਿੰਘ ਹੋਣਾ ਦੀ ਚਿੱਠੀ ਜਿਹੜੀ ਉਹ ਭਾਰੀ ਹੋ ਗਈ। ਕੀ ਸਾਰ ਤਰਲੋਚਨ ਸਿੰਘ ਪੰਜ ਸਿੰਘ ਸਹਿਬਾਨਾਂ ਤੋਂ ਉੱਪਰ ਹੋ ਗਏ? ਤੇ ਜੇ ਸਾਰ ਤਰਲੋਚਨ ਸਿੰਘ ਹੋਣਾ ਤੇ ਹੋਰ ਸਿੱਖ ਵਿਦਵਾਨਾਂ ਨੇ ਚਿੱਠੀਆਂ ਲਿਖੀਆਂ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਨਹੀਂ ਲਿਖੀਆਂ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿਉਂ ਨਹੀਂ ਲਿਖੀਆਂ? ਉਹ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਸਿੱਧੀਆਂ ਐਸਜੀਪੀਸੀ ਨੂੰ ਕਿਉਂ ਲਿਖੀਆਂ ਗਈਆਂ, ਜਦੋਂ ਕਿ ਇਹ ਫੈਸਲਾ ਜਿਹੜਾ ਵਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹਨਾਂ ਤੋਂ ਬਾਅਦ ਆਇਆ, ਜਿਹੜਾ ਤੁਸੀਂ ਫੈਸਲਾ ਕੀਤਾ ਵੀ ਪਰਚਾ ਨਹੀਂ ਦਰਜ ਹੋਣਾ ਚਾਹੀਦਾ। ਇਹਨਾਂ ਦੀ ਚਿੱਠੀ ਐਡੀ ਹਾਵੀ ਹੋ ਗਈ ਵੀ ਪੰਜ ਸਿੰਘ ਸਾਹਿਬਾਨ ਹੀ ਆਪਾਂ ਉਹਨਾਂ ਦੇ ਥੱਲੇ ਲਾ ਕੇ ਰੱਖ ਦਿੱਤੇ। ਨਾਲੇ ਇੱਕ ਹਫ਼ਤੇ ਦੇ ਵਿੱਚ, ਇੱਕ ਹਫ਼ਤੇ 'ਚ ਫੈਸਲਾ ਬਦਲਿਆ ਗਿਆ। ਇੱਕ ਹਫ਼ਤੇ ਦੇ ਵਿੱਚ ਆ ਦੋਵੇਂ ਮੈਂ ਨਾਲ ਥੱਲੇ ਪਾ ਵੀ ਦਊਂਗਾ ਜਿਹੜੇ ਆ ਮਤੇ ਆ। ਇੱਕ ਹਫ਼ਤੇ ਦੇ ਵਿੱਚ ਫੈਸਲਾ ਬਦਲਣਾ ਏਡੀ ਕੀ ਮਜਬੂਰੀ ਬਣ ਗਈ ਸੀ ਕਿ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੀ ਬਦਲ ਦਿੱਤਾ? ਕੀ ਇਹਦੇ ਵਿੱਚ ਕੋਈ ਵੱਡੇ ਲੋਕ ਆ ਰਹੇ ਸੀ ਜਿਨ੍ਹਾਂ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕੀਤੀ? ਕੀ ਉਹਨਾਂ ਦੇ ਉਹਨਾਂ ਤੱਕ ਅੱਗ ਜਿਹੜੀ ਪਹੁੰਚਣੀ ਸੀ, ਉਹਨਾਂ ਤੱਕ ਇਹ ਸੇਕ ਪਹੁੰਚਣਾ ਸੀਗਾ? ਇਹ ਮੈਨੂੰ ਪਤਾ ਤੇ ਲੱਗੇ, ਸੰਗਤ ਜਾਣਨਾ ਚਾਹੁੰਦੀ ਆ ਵੀ ਇਹ ਫੈਸਲਾ ਬਦਲ ਕਿਉਂ ਦਿੱਤਾ ਗਿਆ ਸੀ। ਆਪਾਂ ਬਾਰ-ਬਾਰ ਇਹ ਦੁਹਰਾਉਂਦੇ ਆ ਵੀ ਪੁਲਿਸ ਜਿਹੜਾ ਇਸ ਕੰਮ ਦੇ ਵਿੱਚ ਦਖਲ ਨਹੀਂ ਦੇ ਸਕਦੀ। ਹੁਣ ਮੈਂ ਅਕਾਲ ਤਖਤ ਸਾਹਿਬ ਤੋਂ ਵੀ ਇਹੋ ਹੁਕਮ ਫਰਮਾਨ ਜਾਰੀ ਹੁੰਦਾ ਕਿ ਸਰਕਾਰ ਤੇ ਪੁਲਿਸ ਇਹਨਾਂ ਮਸਲਿਆਂ ਦੇ ਵਿੱਚ ਦਖਲ ਨਹੀਂ ਦੇ ਸਕਦੀ। ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਦੋ ਹਜ਼ਾਰ ਦੋ ਦੇ ਵਿੱਚ ਆਪਾਂ ਪਹਿਲੇ ਫੈਸਲੇ ਕੋ ਭੁੱਲ ਜਾਂਦੇ ਆ, ਨਵੇਂ ਫੈਸਲੇ ਆਪਣੇ। ਅਕਾਲ ਤਖਤ ਸਾਹਿਬ ਤੋਂ ਕਿਸੇ ਔਰਤ ਦੇ ਨਾਲ ਅਨੈਤਿਕ ਸੰਬੰਧ ਬਣਾਉਣ ਦੇ ਮਸਲੇ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਰੀ ਕਰ ਦਿੱਤਾ ਗਿਆ ਸੀਗਾ, ਦੋਸ਼ ਮੁਕਤ ਕਰ ਦਿੱਤਾ ਗਿਆ ਸੀਗਾ, ਪਰ ਅਦਾਲਤ ਨੇ ਉਹਨਾਂ ਨੂੰ ਉਸ ਫੈਸਲੇ ਦੇ ਵਿੱਚ ਸਜ਼ਾ ਸੁਣਾ ਦਿੱਤੀ ਸੀ। ਤੇ ਅਕਾਲ ਤਖਤ ਸਾਹਿਬ ਤੋਂ ਇੱਕ ਫੈਸਲਾ ਆਇਆ ਸੀਗਾ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਕਿਸੇ ਵੀ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਵਿਚਾਰਿਆ ਜਾਊਗਾ। ਆਪਾਂ ਇਹ ਫੈਸਲਾ ਕਿਉਂ ਭੁੱਲ ਗਏ? ਪਰਸੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਗਿਆਨੀ ਹਰਪ੍ਰੀਤ ਹੋਣਗੇ, ਜਦੋਂ ਬਾਦਲਾਂ ਦੇ ਕਹਿਣੇ ਦੇ ਵਿੱਚ ਸੀਗੇ ਕਿ ਸਰਕਾਰ ਇਸ ਮਸਲੇ ਦੇ ਉੱਤੇ ਦਖਲ ਨਹੀਂ ਦੇ ਸਕਦੀ। ਗਿਆਨੀ ਜੀ ਦੀ ਆਹ ਵੀਡੀਓ ਤੇ ਤੁਸੀਂ ਵਿਖਾ ਦਿੱਤੀ ਜਥੇਦਾਰ ਸਾਹਿਬ, ਆ ਇੱਕ ਵੀਡੀਓ ਮੈਂ ਲੱਗਾ ਨਾਲ ਉਹਨਾਂ ਦੀ ਲਾਉਣ, ਇਹ ਵੀਡੀਓ ਕਿਉਂ ਨਹੀਂ ਦਿਖਾਉਂਦਾ ਦੱਸ ਰਹੇ ਹੋ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਹੈਰਾਨਗੀ ਦੀ ਗੱਲ ਆ ਯਾਰ, ਇਹਦੇ ਵਿੱਚ ਗੁਰਮਤ ਮਰਿਆਦਾ ਕਿੱਥੋਂ ਆ ਗਈ? ਅਮਾਨਤ ਚ ਖਿਆਨਤ, ਕੀ ਇਹ ਗੁਰਮਤ ਮਰਿਆਦਾ ਵਾ? ਕਿਸੇ ਕੰਮ ਦੇ ਵਿੱਚ ਚੋਰੀ, ਇਹ ਗੁਰਮਤ ਮਰਿਆਦਾ ਵਾ? ਕੀ ਪੈਸਿਆਂ ਦਾ ਹੇਰ ਫੇਰ, ਇਹ ਗੁਰਮਤ ਮਰਿਆਦਾ ਵਾ? ਇਹਦੀ ਜਿਹੜੀ ਜਾਂਚ ਆ ਉਹ ਗੁਰਮਤ ਮਰਿਆਦਾ ਨਾਲ ਹੋ ਸਕਦੀ ਆ? ਇਹਦੀ ਜਾਂਚ ਪੁਲਿਸ ਨੂੰ ਕਰਨ ਦਿਓ। ਮੈਂ ਫਿਰ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿਸੇ ਨਜਾਇਜ਼ ਬੰਦੇ ਨੂੰ ਫਸਾਇਆ ਜਾਵੇ। ਮੇਰਾ ਬਾਕੀਆਂ ਵਾਂਗੂ ਕੰਮ ਨਹੀਂ ਹੈਗਾ ਵੀ ਉਹਦੇ ਉੱਤੇ ਰੋਟੀਆਂ ਸੇਕੀਆਂ ਜਾਣ ਤੇ ਗਾਲਾਂ ਹੀ ਕੱਢੀ ਜਾਣੀਆਂ ਵਾ ਵਿਰੋਧੀਆਂ ਨੂੰ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਪਰਚਾ ਭਾਵੇਂ ਰੱਦ ਕਰ ਦਿਓ, ਪਰ ਸੰਗਤ ਇਹ ਤੇ ਜਾਣਨਾ ਚਾਹੁੰਦੀ ਆ ਨਾ, ਜਿਹੜੇ ਵੀ ਗੁਰੂ ਮਹਾਰਾਜ ਨੂੰ ਪਿਆਰ ਕਰਦੇ ਆ, ਜਿਹੜੇ ਵੀ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਆ, ਕਿ ਗੁਰੂ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਉਹ ਹੈਗੇ ਕਿੱਥੇ ਆ? ਉਹ ਸੁਰੱਖਿਅਤ ਵੀ ਹੈਗੇ ਆ ਕਿ ਨਹੀਂ ਹੈਗੇ? ਪੈਸੇ ਦੀ ਰਿਕਵਰੀ ਜ਼ਰੂਰੀ ਨਹੀਂ ਹੈ, ਗੁਰੂ ਮਹਾਰਾਜ ਦੇ ਸਰੂਪ ਲੱਭਣੇ ਜ਼ਿਆਦਾ ਜ਼ਰੂਰੀ ਆ, ਉਹਨਾਂ ਨੂੰ ਲੱਭਣਾ ਜ਼ਿਆਦਾ ਜ਼ਰੂਰੀ ਆ। ਐਸ ਜੀ ਐਸਜੀਪੀਸੀ ਜਿਹੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਕੋਲ ਕੋਈ ਸਾਧਨ ਹੈਗੇ ਆ, ਉਹ ਆਪਣੇ ਪੱਧਰ ਦੇ ਉੱਤੇ ਪਤਾ ਕਰ ਲੈਣ ਕਿ ਸਰੂਪ ਜਿਹੜੇ ਅੱਜ ਵੀ ਉਹ ਮਰਿਆਦਾ 'ਚ ਪਏ ਆ ਕਿ ਨਹੀਂ ਪਏ। ਕੱਲ ਨੂੰ ਜੇ ਕੋਈ ਫੇਰ ਅਨਹੋਣੀ ਹੁੰਦੀ ਆ ਤੇ ਫਿਰ ਪੰਜਾਬ ਜਿਹੜਾ ਅੱਗ ਦੀ ਭੱਠੀ ਦੇ ਵਿੱਚ ਫੇਰ ਜਿਹੜਾ ਝੋਕਿਆ ਜਾਊਗਾ ਦੋ ਹਜ਼ਾਰ ਪੰਦਰਾਂ ਵਾਂਗੂ। ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ ਕਿ ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਜੇ ਕਿਸੇ ਦੀ ਬੇਅਦਬੀ ਹੋ ਜਾਂਦੀ ਆ ਜਾਂ ਕੋਈ ਘਟਨਾ ਵਾਪਰ ਜਾਂਦੀ ਆ ਤੇ ਪੰਜਾਬ ਦੇ ਦੋ ਹਜ਼ਾਰ ਪੰਦਰਾਂ ਵਾਲੇ ਹਾਲਾਤ ਬਣਨਗੇ। ਉਹ ਤੋਂ ਜ਼ਿਆਦਾ ਜ਼ਰੂਰੀ ਇਹ ਨਹੀਂ ਆ ਕਿ ਪੁਲਿਸ ਇਹਨਾਂ ਨੂੰ ਲੱਭ ਲਵੇ। ਜੇ ਤੁਹਾਡੇ ਕੋਲ ਲੱਭੇ ਜਾਣ ਤੇ ਲੱਭ ਲੈਣ। ਤੇ ਪੁਲਿਸ ਨੂੰ ਮੈਂ ਫਿਰ ਕਹਿਣਾ, ਉਹਨਾਂ ਨੂੰ ਜਾਂਚ 'ਚ ਸਹਿਯੋਗ ਕਰੋ, ਰੋਕੋ ਨਾ ਪੁਲਿਸ ਨੂੰ, ਸਗੋਂ ਆਪ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਵੀ ਤਿੰਨ ਸੌ ਅਠਾਈ ਜਿਹੜੇ ਸਰੂਪ ਆ ਉਹ ਗੁਰੂ ਮਹਾਰਾਜ ਦੇ ਹਰ ਤਰੀਕੇ ਲੱਭਣੇ ਆ, ਕੀ ਉਹ ਮਰਿਆਦਾ ਦੇ ਅਨੁਸਾਰ ਰੱਖੇ ਆ ਕਿ ਨਹੀਂ ਰੱਖੇ। ਇਹਨਾਂ ਦੀ ਤੁਲਨਾ ਜਿਹੜੀ ਉਹ ਦਸਾਂ ਬਾਰਾਂ ਮਸਲਿਆਂ ਦੇ ਨਾਲ ਨਾ ਕਰੋ, ਜਿਹੜੇ ਰੋਜ਼ ਚੋਰੀਆਂ ਹੁੰਦੀਆਂ ਵਾ, ਜਿਹੜੀਆਂ ਚਕਾਰੀਆਂ ਹੁੰਦੀਆਂ ਵਾ, ਜਿਹੜੇ ਕੋਈ ਨਿੱਕੇ ਮੋਟੇ ਝਗੜੇ ਹੁੰਦੇ ਆ। ਗੁਰੂ ਮਹਾਰਾਜ ਦੇ ਸਰੂਪ ਦੀ ਤੁਲਨਾ ਤੁਸੀਂ ਇਹਦੇ ਨਾਲ ਨਹੀਂ ਕਰ ਸਕਦੇ। ਇੱਕ ਭੌਰ ਸਾਹਿਬ ਦੀ ਵੀਡੀਓ ਆ, ਉਹ ਮੈਂ ਕੋਸ਼ਿਸ਼ ਕਰੂੰਗਾ ਮੈਨੂੰ ਲੱਭ ਜਾਵੇ। ਉਹਨਾਂ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਇਹ ਜਿਹੜੇ ਸਰੂਪ ਆ, ਇੱਕ ਮੇਰੇ ਇਲਾਕੇ 'ਚ ਡੇਰਾ ਪੈਂਦਾ ਵਾ, ਉਹਨਾਂ ਨੇ ਚਾਲੀ ਸਰੂਪ ਮੇਰੇ ਕੋਲੋਂ ਮੰਗੇ ਸੀਗੇ, ਪਰ ਉੱਥੇ ਇਨਸਪੈਕਸ਼ਨ ਦੇ ਵਿੱਚ ਇਹ ਮੈਂ ਮਨਾ ਕਰ ਦਿੱਤਾ ਸੀਗਾ ਕਿ ਇੱਥੇ ਮਰਿਆਦਾ ਨਹੀਂ ਹੈਗੀ, ਇਹਨਾਂ ਨੂੰ ਸਰੂਪ ਨਾ ਦਿੱਤੇ ਜਾਣ। ਪਰ ਮੈਨੂੰ ਬਾਅਦ ਚੋਂ ਪਤਾ ਲੱਗਾ ਇਹ ਭੌਰ ਸਾਹਿਬ ਦੇ ਸ਼ਬਦ ਆ ਕਿ ਉੱਥੇ ਜਿਹੜੇ ਸਰੂਪ ਆ ਉਹ ਪਹੁੰਚੇ ਆ। ਕੀ ਇਹ ਸਰੂਪ ਜਿਹੜੇ ਡੇਰੇ ਮਰਿਆਦਾ 'ਚ ਨਹੀਂ ਹੈਗੇ ਉਹਨਾਂ ਕੋਲ ਤਾਂ ਨਹੀਂ ਪਹੁੰਚੇ? ਜਿਹੜੇ ਕੋ ਲੋਕ ਗੁਰੂ ਮਹਾਰਾਜ ਨੂੰ ਮਰਿਆਦਾ ਦੇ ਨਾਲ ਨਹੀਂ ਰੱਖ ਸਕਦੇ, ਉਹਨਾਂ ਕੋਲ ਤਾਂ ਨਹੀਂ ਪਹੁੰਚੇ। ਸੋ ਇਹਦੀ ਜਾਂਚ ਬੜੀ ਜ਼ਿਆਦਾ ਜ਼ਰੂਰੀ ਆ। ਆਪਾਂ ਹਰ ਵੇਲੇ ਆਪਾਂ ਬਾਦਲ ਸਾਹਿਬ ਨੂੰ ਨਾ ਵੇਖਣਾ ਸ਼ੁਰੂ ਕਰ ਦਈਏ ਵੀ ਇਹ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਲਈ ਆ, ਉਹਨਾਂ ਦੇ ਅਕਸ ਨੂੰ ਨੁਕਸਾਨ ਪਹੁੰਚਾਉਣ ਲਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਤਰੱਕੀ ਕਰੋ, ਪਰ ਆਪਦੀ ਸ਼੍ਰੋਮਣੀ ਕਮੇਟੀ ਨੂੰ, ਅੱਜ ਧਾਮੀ ਸਾਹਿਬ ਉਹਦੇ ਵਿੱਚ ਬੋਲਦੇ ਸੀਗੇ ਕਿ ਮੈਂ ਸ਼੍ਰੋਮਣੀ ਕਮੇਟੀ ਦਾ ਤੇ ਹੈਗਾ ਹੀ ਹੈਗਾ ਵਾਂ, ਪਰ ਪ੍ਰਧਾਨ ਤੇ ਹੈਗਾ ਹੀ ਹੈਗਾ, ਪਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਪਿਤ ਹਾਂ। ਇਹ ਸ਼੍ਰੋਮਣੀ ਕਮੇਟੀ ਨੂੰ ਵੀ ਆਪਾਂ ਉਹਦਾ ਵਿੰਗ ਦੱਸਣ ਲੱਗ ਪਏ ਆ। ਇੱਥੇ ਤੇ ਹਰ ਧਰਮਾਂ ਦੇ ਲੋਕ, ਹਰ ਪਾਰਟੀਆਂ ਦੇ ਲੋਕ ਤੁਹਾਨੂੰ ਨਤਮਸਤਕ ਹੋਣ ਆਉਂਦੇ ਆ। ਜਿਵੇਂ ਪ੍ਰਧਾਨ ਮੰਤਰੀ ਹੁੰਦਾ ਨਾ, ਉਹ ਕੱਲਾ ਇੱਕ ਪਾਰਟੀ ਦਾ ਨਹੀਂ ਰਹਿ ਜਾਂਦਾ, ਉਹ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਵਾ। ਇਹ ਅਦਾਰਾ ਸਾਰੇ ਦੇਸ਼ ਵਾਸੀਆਂ ਦਾ ਵਾ, ਇਹਨੂੰ ਕੱਲਾ ਅਕਾਲੀ ਦਲ ਦੇ ਨਾਲ ਨਾ ਜੋੜੋ। ਸਰਦਾਰ ਸੁਖਬੀਰ ਸਿੰਘ ਬਾਦਲ, ਤੁਹਾਡਾ ਵੱਡਾਪਣ ਇਸੇ ਵਿੱਚ ਆ, ਤੁਹਾਡਾ ਅਕਸ ਹੋਰ ਵਧੂਗਾ। ਤੁਹਾਨੂੰ ਲੱਗਦਾ ਨਾ ਵੀ ਤੁਹਾਡਾ ਪੰਜਾਬ 'ਚ ਅਕਸ ਵਧਿਆ, ਲੋਕਾਂ ਨੂੰ ਵੀ ਲੱਗਦਾ ਤੁਹਾਡਾ ਅਕਸ ਵਧਿਆ ਵਾ, ਤੁਹਾਡਾ ਅਕਸ ਹੋਰ ਵਧੂਗਾ ਪੰਜਾਬ ਦੇ ਵਿੱਚ ਜੇ ਤੁਸੀਂ ਇਹਦੀ ਸਪਸ਼ਟ ਜਾਂਚ ਕਰਨ ਦੀ ਇਹਨਾਂ ਨੂੰ ਹਦਾਇਤ ਕਰ ਦਿਓ ਵੀ ਕੱਲੀ ਕੱਲੀ ਚੀਜ਼ ਜਿਹੜੀ ਸਿੱਟ ਨੂੰ ਚਾਹੀਦੀ ਆ ਉਹਨੂੰ ਦਿੱਤੀ ਜਾਵੇ। ਹੋ ਸਕਦਾ ਲੋਕਾਂ ਦੇ ਦਿਲਾਂ 'ਚ ਤੁਹਾਡਾ ਹੋਰ ਸਤਿਕਾਰ ਬਣੇ, ਲੋਕ ਦੋ ਹਜ਼ਾਰ ਸਤਾਈ 'ਚ ਲੋਕ ਤੁਹਾਨੂੰ ਮੁੱਖ ਮੰਤਰੀ ਬਣਾ ਦੇਣ, ਪਰ ਇਸ ਤਰੀਕੇ ਨਹੀਂ ਕਿ ਗੁਰੂ ਮਹਾਰਾਜ ਦੇ ਜੇ ਕੋਈ ਸਰੂਪ ਲੱਭਣਾ ਚਾਹੁੰਦਾ, ਉਹਨਾਂ ਦੀ ਜਾਂਚ ਕਰਨਾ ਚਾਹੁੰਦਾ ਤੇ ਉਹਦੇ ਉੱਤੇ ਆਪਾਂ ਅਕਾਲ ਤਖਤ ਸਾਹਿਬ ਤੋਂ ਫੈਸਲੇ ਸੁਣਾਉਣੇ ਸ਼ੁਰੂ ਕਰ ਦਿੱਤੇ ਨੇ। ਮੰਦਭਾਗਾ। ਹਰ ਗੁਰੂ ਦਾ ਸਿੱਖ ਜਾਣਨਾ ਚਾਹੁੰਦਾ, ਮੈਂ ਅਖੀਰ 'ਚ ਇਹ ਗੱਲ ਕਹਿਣੀ ਚਾਹੁੰਦਾ ਕਿ ਹਰ ਸਿੱਖ ਜਾਣਨਾ ਚਾਹੁੰਦਾ ਕਿ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਤਿੰਨ ਸੌ ਅਠਾਈ ਸਰੂਪ ਨੇ ਉਹ ਕਿੱਥੇ ਪਏ ਨੇ, ਕੀ ਉਹ ਮਰਿਆਦਾ ਦੇ ਅਨੁਸਾਰ ਨੇ? ਜੇ ਬਿਲਕੁਲ ਹੀ ਉਹ ਪੈਸੇ ਦੀ ਹੇਰਾਫੇਰੀ ਹੋਈ ਆ, ਜੇ ਉਹ ਮਰਿਆਦਾ ਦੇ ਅਨੁਸਾਰ ਨੇ, ਤੇ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਇਹ ਪਰਚਾ ਹੀ ਰੱਦ ਕਰ ਦਿਓ, ਸਿਰਫ ਪੈਸੇ ਦਾ ਹੀ ਹੇਰਫੇਰ ਹੋਇਆ, ਇਹਦੀ ਰਿਕਵਰੀ ਤੇ ਕਿਤੋਂ ਵੀ ਹੋ ਸਕਦੀ ਆ, ਕੋਈ ਵੀ ਬੰਦਾ ਇੰਨੇ ਕੁ ਪੈਸੇ ਦੇ ਸਕਦਾ ਵਾ। ਸੋ ਇਹਦੀ ਜਾਂਚ ਜਿਹੜੀ ਉਹ ਬਹੁਤ ਜ਼ਰੂਰੀ ਆ। ਧੰਨਵਾਦ।